ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਭਾਈ ਇੱਕ ਗੱਲ ਜਿਹੜੀ ਤੁਹਾਨੂੰ ਵੀ ਪਤਾ ਨਹੀਂ ਹੋਊਗੀ ਨਾ ਪਖੰਡੀਆਂ ਦੀ, ਸਾਨੂੰ ਤਾਂ ਐਂ ਸੀ ਵੀ ਇਕੱਲਾ ਇਹ ਤਾਂ ਗੱਦੀਆਂ ਲਾ ਕੇ ਲੋਕਾਂ ਦੇ ਨਾਲ ਜਿਹੜੇ ਕਿ ਦੇਵੀ ਦੇਵਤਿਆਂ ਦੇ ਨਾਂ ਦੇ ਉੱਤੇ ਦੁਕਾਨਾਂ ਖੋਲ੍ਹ ਕੇ ਲੋਕਾਂ ਨੂੰ ਸਿਰਫ ਗੁੰਮਰਾਹ ਕਰਦੇ ਨੇ। ਇਹ ਇਹਨਾਂ ਦਾ ਭਾਈ ਤਰੀਕਾ ਇੱਕ, ਇਹ ਵੀ ਨਾਮਦਾਨ ਦਿੰਦੇ ਨੇ, ਜਿਵੇਂ ਹੋਰ ਧਰਮਾਂ ਦੇ ਵਿੱਚ ਕਹਿੰਦੇ ਨੇ ਹੁੰਦੇ ਵੀ ਆਪਾਂ ਵੀ ਚਲੋ ਨਾਮਦਾਨ ਦਿੱਤਾ ਅਸੀਂ ਫਲਾਣੇ ਦਾ ਲਿਆ ਜਾਂ ਇੱਦਾਂ ਹਨਾ, ਤਾਂ ਇਹ ਵੀ ਦੇਖੋ ਪਖੰਡੀ, ਇਹ ਵੀ ਕਹਿੰਦੇ ਅਸੀਂ ਨਾਮਦਾਨ ਦਿੰਦੇ ਆ। ਤੇ ਇੱਕ ਜਿਹੜਾ ਰੁਦਰ ਤਾਰਾ ਕਾਫੀ ਚਰਚਾ ਦੇ ਵਿੱਚ ਆ, ਤੁਸੀਂ ਜਾਣਦੇ ਹੋ, ਇਹਦੀ ਇੱਕ ਵੀਡੀਓ ਹੁਣ ਲਗਾਤਾਰ ਵਾਇਰਲ ਹੋ ਰਹੀ ਆ। ਸ਼ਾਇਦ ਇਸ ਦਾ ਕਿਸੇ ਬੀਬੀ ਨਾਲ ਪੰਗਾ ਪੁੰਗਾ ਜਿਹਾ ਪੈ ਗਿਆ। ਪਹਿਲਾਂ ਮੈਨੂੰ ਲੱਗਦਾ ਇਹਨੇ ਉਹਨੂੰ ਗੱਦੀ ਦਿੱਤੀ ਸੀ, ਤਾਂ ਹੁਣ ਕੋਈ ਗੱਲ ਹੋ ਗਈ ਹੋਣੀ, ਉਹਨੂੰ ਚਾਰ ਪੈਸੇ ਵੱਧ ਬਣਨ ਲੱਗ ਗਏ ਹੋਣੇ, ਤਾਂ ਸੋਚਿਆ ਵੀ ਚੱਲ ਆਪਾਂ ਨੇ ਗੁਰੂ ਤੋਂ ਕੀ ਲੈਣਾ, ਜੋ ਚੇਲਾ ਚੜ੍ਹਾਈ ਕਰ ਜਾਂਦਾ ਨਾ ਫਿਰ ਗੁਰੂਆਂ ਨੂੰ ਤਾਂ ਕੌਣ ਪੁੱਛਦਾ ਹੁੰਦਾ। ਤਾਂ ਫਿਰ ਗੁਰੂਆਂ ਵੱਲੋਂ ਵੀਡੀਓ ਪਾਈ ਜਾਂਦੇ ਨੇ, ਭਾਈ ਮੇਰਾ ਚੇਲਾ ਤਾਂ ਹੁਣ ਮੇਰੇ ਨਾਲ ਕਰ ਗਿਆ ਧੋਖਾ, ਤੁਸੀਂ ਮਾੜਾ ਬਚਾ ਰੱਖਿਓ। ਤਾਂ ਉਸੇ ਤਰੀਕੇ ਨਾਲ ਰੁਦਰ ਤਾਰੇ ਦੇ ਵੱਲੋਂ ਜਿਹੜੀ ਕਿ ਇੱਕ ਵੀਡੀਓ ਪਾਈ ਜਾ ਰਹੀ ਹੈ, ਉਸ ਲੇਡੀ ਦੀ ਜਿਹੜੀ ਫੋਟੋ ਵੀ ਨਸ਼ਰ ਕੀਤੀ ਗਈ ਹੈ ਕਿ ਭਾਈ ਪਹਿਲਾਂ ਮੇਰਾ ਗੁਰੂ ਸੀ ਵੀ ਮੈਂ ਨਹੀਂ ਹੁਣ ਹੈਗਾ, ਮੈਨੂੰ ਗੱਦੀ ਦਿੱਤੀ ਹੈ ਪਰ ਸਾਡਾ ਕੋਈ ਗੱਲਬਾਤ ਹੋ ਗਈ ਹੈ, ਜਿਹਦੇ ਚੱਲਦੇ ਉਹਨਾਂ ਦਾ ਕਹਿਣਾ ਕਿ ਜਿਹੜਾ ਅਸੀਂ ਇਹਨੂੰ ਨਾਮ ਦਿੱਤਾ ਸੀ ਨਾ, ਤਾਂਤਰਿਕ ਦੇ ਵਿੱਚ ਨਾਮ ਦਿੱਤਾ ਜਾਂਦਾ, ਕਹਿੰਦਾ ਅਸੀਂ ਇਹਨੂੰ ਜਿਹੜਾ ਨਾਮ ਦਿੱਤਾ ਜਾਂਦਾ ਸੀ ਤਾਂ ਅਸੀਂ ਉਹ ਨਾਮ ਵੀ ਆਪਦਾ ਵਾਪਸ ਲੈਂਦੇ ਹਾਂ ਵੀ ਸਾਡਾ ਹੁਣ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਜਿਹੜਾ ਕੋਈ ਰੁਦਰ ਤਾਰੇ ਕੋਲ ਜਾਂਦਾ ਜਾਂ ਸੋਚਦਾ ਵੀ ਭਾਈ ਚੱਲ ਆਹ ਬੀਬੀ ਰੁਦਰ ਤਾਰੇ ਦੀ ਚੇਲੀ ਅਸੀਂ ਇਹਦੇ ਕੋਲ ਵਗ ਜਾਈਏ, ਤਾਂ ਵੀਡੀਓ ਦੇਖ ਲਓ, ਬਾਕੀ ਗੱਲਬਾਤ ਬਾਅਦ ਚ ਕਰਦੇ ਹਾਂ।
जय माता दी सभी को। हम गुरु रुद्र तारा कौल जी, हम अपनी एक शिष्या को जो कि हमारी शिष्या रही है, हम उसको जो है मंदिर से निष्कासित करते हैं। अब ना हमसे कुछ इसका लेना देना है, ना ही भाई इनसे जुड़े किसी व्यक्ति का हमसे लेना देना है, ठीक। तो हमसे हमारे द्वारा जो नेहा को जो दी गई जो गद्दी है, इवन शांभवी को जो दी गई है, तो हमारे द्वारा दिया गया तांत्रिक नाम और हमारे द्वारा शिष्या की पत्ती से छीनी जाती है। भाई अब इसके ऊपर हमारा हाथ नहीं है, ये किसी को भी जाके गुरु बनाए या कहीं भी किसी के साथ कनेक्टेड हो, इसका हमसे या दरबार से कुछ लेना देना नहीं है। जय माता।
ਵੀਡੀਓ ਤੁਸੀਂ ਦੇਖ ਲਈ ਤਾਂ ਕਿਵੇਂ ਸੱਚੀ ਗੱਲ ਆ, ਪਖੰਡਵਾਦ ਦੇ ਡੇਰਿਆਂ ਦੇ ਵਿੱਚ ਕੀ ਕੁਝ ਹੋਣ ਲੱਗ ਗਿਆ। ਇਹ ਵੀ ਨਾਮਦਾਨ ਦੇਣ ਲੱਗ ਗਏ। ਲੈ ਸਮਝ ਨਹੀਂ ਆ ਰਹੀ ਕਿ ਨਾਮਦਾਨ ਤੁਸੀਂ ਪਤਾ ਨਹੀਂ ਕਿਹੜੀ ਉਪਾਧੀ ਹਾਸਲ ਕੀਤੀ ਆ ਜਾਂ ਕੀ ਤੁਹਾਡੀ ਦੇਣ ਹੈ, ਹੈਨਾ। ਤੇ ਤੁਹਾਡੇ ਵਰਗੇ ਲੋਕ ਆਪਦੇ ਆਪ ਨੂੰ ਬਾਬੇ ਕਹਾਉਂਦੇ ਨੇ, ਗੁਰੂ ਕਹਾਉਂਦੇ ਨੇ, ਇਹੋ ਜਿਹੇ ਮੂਰਖ ਲੋਕ ਨੇ ਜਿਹੜੇ ਅਜਿਹੇ ਪਖੰਡੀਆਂ ਦੇ ਪੈਰਾਂ ਵਿੱਚ ਡਿੱਗਦੇ ਨੇ, ਇਹਨਾਂ ਦੇ ਪੈਰ ਧੋਂਦੇ ਨੇ, ਕੱਚੇ ਦੁੱਧ ਨਾਲ ਧੋਂਦੇ ਨੇ। ਮੈਂ ਕਿਹਾ ਫੁੱਲ ਫਲ ਐਂ ਕਰਨਗੇ ਜਿਵੇਂ ਪਤਾ ਨਹੀਂ ਕਿੱਡਾ ਕੁ ਇਹ ਵੱਡਾ ਅਵਤਾਰ ਉਤਰਿਆ ਹੋਇਆ ਹੋਵੇ। ਇਹਨਾਂ ਨੂੰ ਆਪਦਾ ਤਾਂ ਪਤਾ ਨਹੀਂ ਹੁੰਦਾ, ਪਹਿਲਾਂ ਇਹਨਾਂ ਦੇ ਗਲਤ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਜਾਂਦੇ ਨੇ, ਜਦੋਂ ਚਰਚਾ ਦੇ ਵਿੱਚ ਆ ਜਾਂਦੇ ਨੇ ਫਿਰ ਇਹ ਮਹੀਨਾ ਦੋ ਮਹੀਨੇ ਕੇ ਗਾਇਬ ਹੋ ਜਾਂਦੇ ਨੇ, ਫਿਰ ਜੋ ਨਿਕਲ ਕੇ ਆਉਂਦੇ ਨੇ ਫਿਰ ਇਹ ਬਾਬੇ ਬਣ ਕੇ ਆਉਂਦੇ ਨੇ ਬਾਹਰ ਕਿ ਵੀ ਭਾਈ ਹੁਣ ਮੈਂ ਗਲਤ ਕੰਮ ਤਾਂ ਕਰ ਲਿਆ, ਵੀਡੀਓ ਮੇਰੇ ਗਲਤ ਹੋ ਗਈਆਂ ਵਾਇਰਲ, ਤਾਂ ਹੁਣ ਫਿਰ ਉਹ ਜੋ ਪੰਜ ਸੱਤ ਕੁ ਮਹੀਨੇ ਜਿਹੜਾ ਕਿ ਇਹ ਗਾਇਬ ਹੋ ਜਾਂਦੇ ਨੇ, ਫਿਰ ਇਹ ਨਿਕਲ ਕੇ ਆਉਂਦੇ ਨੇ ਬਾਬੇ, ਫਿਰ ਲਾਉਂਦੇ ਨੇ ਗੱਦੀਆਂ, ਲੋਕਾਂ ਨੂੰ ਕਰਦੇ ਨੇ ਗੁੰਮਰਾਹ, ਚੰਗਾ ਪੈਸਾ ਕਮਾਉਂਦੇ ਨੇ, ਫਿਰ ਜਾਂਦੇ ਨੇ ਪਹਾੜਾਂ ਦੇ ਵਿੱਚ ਆਨੰਦ ਲੈਣ। ਤੁਹਾਡੇ ਵਰਗੇ ਲੋਕ ਪਿੱਛੇ ਜਿਹੜੇ ਇਹਨਾਂ ਦੇ ਡੇਰਿਆਂ ਦੇ ਵਿੱਚ ਝਾੜੂ ਮਾਰਨ ਜੋਗੇ ਰਹਿ ਜਾਂਦੇ। ਤਾਂ ਮੂਰਖ ਲੋਕੋ ਬਚੋ, ਇਹਨਾਂ ਪਖੰਡੀਆਂ ਤੋਂ ਬਚੋ। ਦੇਖੋ ਕਿਵੇਂ ਆਪਣੇ ਪਖੰਡਵਾਦ ਨੂੰ ਵਧਾਉਣ ਦੇ ਵਾਸਤੇ ਅੱਗੇ ਤੋਂ ਅੱਗੇ ਇਹਨਾਂ ਦੇ ਵੱਲੋਂ ਇੱਕ ਦੂਜੇ ਨੂੰ ਨਾਮਦਾਨ ਦਿੱਤੇ ਜਾ ਰਹੇ ਨੇ ਜਾ ਕੇ ਵੀ ਤੂੰ ਆਪਦੇ ਇਲਾਕੇ 'ਚ ਖੋਲ੍ਹ ਲਾ, ਤਾਂ ਲੋਕਾਂ ਨੂੰ ਕਰ ਗੁੰਮਰਾਹ, ਤਾਂ ਦੁਨੀਆ ਨੂੰ ਚੰਗੇ ਸਹੀ ਇਤਿਹਾਸ ਤੋਂ ਦੂਰ ਕਰਕੇ, ਵਾਂਝਾ ਕਰਕੇ ਅਜਿਹੇ ਪਖੰਡੀਆਂ ਨੇ ਆਪਦੇ ਪਿੱਛੇ ਲਾਇਆ ਹੋਇਆ। ਤਾਂ ਇਹਨਾਂ ਪਖੰਡੀਆਂ ਤੋਂ ਬਚੋ। ਜੋ ਸਾਡੇ ਗੁਰੂ ਨੇ ਜੋ ਕੁਰਬਾਨੀਆਂ ਕੀਤੀਆਂ ਨਾ, ਸੱਚੀ ਉਹ ਕੁਰਬਾਨੀਆਂ ਕੋਈ ਨਹੀਂ ਕਰ ਸਕਦਾ। ਉਹਨਾਂ ਦੀ ਰੀਸ ਨਾ ਕਿਸੇ ਨੇ ਕੀਤੀ ਆ, ਨਾ ਕੋਈ ਕਰ ਸਕਦਾ, ਜੋ ਕੁਰਬਾਨੀਆਂ ਉਹਨਾਂ ਨੇ ਕਰ ਦਿੱਤੀਆਂ। ਤਾਂ ਤੁਸੀਂ ਸਾਡੇ ਉਹਨਾਂ ਗੁਰੂਆਂ ਦਾ ਇਤਿਹਾਸ ਜ਼ਰੂਰ ਦੇਖ ਲਿਆ ਕਰੋ ਇਹਨਾਂ ਪਖੰਡੀਆਂ ਦੇ ਕੋਲ ਜਾਣ ਤੋਂ ਪਹਿਲਾਂ। Bureau report, Chankata news.